ਜੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਨੂੰ ਪਤਾ ਹੈ ਗੋਲੂ ਕਾ ਮੋੜ ਮੋੜ ਕੇ ਠਾੜ ਅੱਗ ਲੱਗੀ ਸੀ।
ਹਾਂਜੀ ਹਾਂਜੀ।
ਤੇ ਉਹ ਸਾਹਮਣੇ ਬੈਠੇ ਸਰਦਾਰ ਜੀ, ਇਹਨਾਂ ਕੋਲ ਫੋਰ ਟਰੈਕਟਰ ਸੀ, ਹਲ ਵਾਹ ਰਹੇ ਸੀ ਤੇ ਟਰੈਕਟਰ ਨੂੰ ਅੱਗ ਪੈ ਗਈ ਸੀ ਤੇ ਇਹਨਾਂ ਅੱਗ ਦੇ ਵਿੱਚ ਹੋਏ ਆਦੀ ਜਾਨ ਬਚਾਉਣ ਪਿੱਛੇ ਛਾਲ ਮਾਰੀ। ਪਰ ਬੜੀ ਹਿੰਮਤ ਹੈ ਸਰਦਾਰ ਸਾਹਿਬ ਦੀ, ਸਰਦਾਰ ਫੌਜਾ ਸਿੰਘ, ਗੋਲੂ ਦੇ ਨੇੜੇ ਪਿੰਡ ਇਹਨਾਂ ਦਾ ਕੋਠੀ। ਤੇ ਸ਼ਾਇਦ ਇਹਨਾਂ ਟਰੈਕਟਰ ਨਾ ਚਲਾਉਂਦੇ ਨਾਲ ਸ਼ਾਇਦ ਅੱਗ ਕੋਈ ਹੋਰ ਦਸ ਬਾਰਾਂ ਕਿੱਲੇ ਕਣਕ ਸੜ ਸਕਦੀ ਸੀ ਤੇ ਇਹਨਾਂ ਦੀ ਹਿੰਮਤ ਨਾਲ ਅੱਗ ਤੇ ਕਾਬੂ ਪਾਇਆ ਗਿਆ। ਬਾਕੀ ਉਹਨਾਂ ਤੁਸੀਂ ਆਪਦੀ ਜ਼ਬਾਨੀ ਸੁਣੋ। ਹਾਂ ਬਈ, ਤੁਹਾਨੂੰ ਕਿਵੇਂ ਪਤਾ ਲੱਗਿਆ ਅੱਗ ਲੱਗੀ, ਕੀ ਹਿਸਾਬ, ਕਿਵੇਂ ਪਤਾ ਲੱਗਿਆ ਜੀ?
ਅੱਗ ਸਾਡੀ ਆਪਦੀ ਕਮੈਨ ਚੱਲਦੀ ਪਈ ਸੀ ਗੋਲੂ ਕਾ ਮੋੜ ਦੇ ਨੇੜੇ।
ਅੱਛਾ।
ਤੇ ਉੱਥੇ ਮੈਂ ਡੀਜ਼ਲ ਘੱਟ ਸੀ ਤੇ ਡੀਜ਼ਲ the can ਭਰਾ ਕੇ ਲੱਗਿਆ ਮੈਂ ਪੰਪ ਤੋਂ।
ਠੀਕ
ਤੇ ਜੇ ਕੰਬਾਈਨ ਕੋਲ ਪਹੁੰਚਿਆ ਹੀ ਮੈਂ, ਪਿੱਛੇ ਕਿੱਲਾ ਕੋ ਅਗਸ ਦੇ ਘਰੋਂ ਫੋਨ ਚਲਾ ਗਿਆ ਵੀ ਅੱਗ ਲੱਗ ਗਈ ਭਤੀਜੇ ਮੇਰੇ ਦਾ।
ਅੱਛਾ। ਠੀਕ
ਤੇ ਵੀ ਆਪਣੇ ਖੇਤ ਕੋਲ ਅੱਗ ਲੱਗ ਗਈ।
ਹਾਂਜੀ।
ਤੇ ਅੱਗ ਲੱਗੀ ਸੀ ਮੋਤੀ ਵਾਲਾ ਨੇ ਪਾਟੇ ਨੇ ਪਹਿਲੇ, ਅੱਧਾ ਘੰਟਾ ਪਹਿਲੇ।
ਅੱਛਾ। ਹਾਂਜੀ, ਹਾਂ, ਉਸੇ ਦਿਨ ਹੀ ਉੱਥੇ ਲੱਗੀ ਸੀ।
ਹਾਂ, ਤੇ ਮੈਂ ਹਾਂ ਉਸੇ ਦਿਨ ਹੀ ਤੇ ਮੈਂ ਸਮਝਿਆ ਵੀ ਅੱਗ ਤਾਂ ਉਧਰ ਹੈਗੀ, ਆਪਣੇ ਖੇਤ ਕਿੱਧਰ ਆ ਗਈ?
ਹਾਂਜੀ। ਠੀਕ। ਹਾਂਜੀ ਹਾਂਜੀ।
ਉਹ ਭਤੀਜਾ ਤਾਂ ਨਹੀਂ, ਆਪਣੇ ਖੇਤ ਅੱਗ ਲੱਗ ਗਈ। ਮੈਂ ਉੱਥੋਂ ਚੱਲਿਆ ਤਾਂ ਦਾ ਤੇ ਮੋਟਰਸਾਈਕਲ ਭਜਾਇਆ।
ਅੱਛਾ ਜੀ।
ਤੇ ਫਿਰ ਕਿ ਜਿਹੜਾ ਆਂਦਾ ਟਰੈਕਟਰ ਜਿਹੜਾ ਕਲਟੀਵੇਟਰ ਪਾਇਆ ਤੇ ਟਰੈਕਟਰ ਲੈ ਗਿਆ ਮੈਂ।
ਵਾਹ ਜੀ।
ਤੇ ਫਿਰ ਵਾਹ ਦਾ ਵਾਹ ਦਾ ਬੜੀ ਅੱਗ ਜਿਹੜੀ ਭਿਆਨਕ ਅੱਗ, ਆਦਮੀ ਬਹੁਤ ਸੀਗਾ।
ਹਾਂਜੀ, ਸੇਕਾ ਹੀ ਬਹੁਤ ਪੈ ਰਿਹਾ ਸੀ ਮੈਂ ਵੀ।
ਹਾਂ, ਤੇ ਸੇਕਾ ਹੀ ਬੜਾ ਸੀ।
ਹਾਂਜੀ।
ਫਿਰ ਉਹ ਟਰ- ਕਲਟੀਵੇਟਰਾਂ ਦੇ ਵਿੱਚ ਨਾੜ ਵਲਿਆ ਗਿਆ, ਮਰਗਾਟਾਂ 'ਚ ਵੀ ਨਾੜ ਵਲਿਆ ਗਿਆ।
ਅੱਛਾ ਅੱਛਾ।
ਤੇ ਅੱਗ ਰੋਲੇ ਦੇ ਨਾਲ ਪੈ ਗਈ ਮਤਲਬ ਕਲਟੀਵੇਟਰਾਂ ਨੂੰ। ਥੱਲੇ ਵੀ ਨਾੜ ਸੀ, ਅੱਗੇ ਵੀ ਨਾੜ ਸੀ ਟਰੈਕਟਰ ਦੇ।
ਠੀਕ ਉਸੇ ਅੱਛਾ, ਉਸੇ ਟਰੈਕਟਰ ਜਿਹਦੇ ਤੁਸੀਂ ਵਾਹ ਰਹੇ ਸੀ ਹੈਂ?
ਉਹ ਹਾਂ, ਜਿਹੜਾ ਵਾਹ ਰਿਹਾ ਸੀ ਉਹਨੂੰ ਹੀ ਅੱਗ ਪੈ ਗਈ।
ਅੱਛਾ ਜੀ।
ਅੱਗ ਬਹੁਤ ਭਿਆਨਕ ਲੱਗੀ। ਜਦੋਂ ਮੈਂ ਨਿਗਾਹ ਪਿੱਛੇ ਮਾਰੀ ਤੇ ਮੈਨੂੰ ਵੀ ਸੇਕਾ ਪੈ ਗਿਆ ਮੂੰਹ ਨੂੰ ਥੋੜਾ ਜਿਹਾ, ਜਦੋਂ ਮਰਗਾਟਾਂ ਨੂੰ ਅੱਗ ਲੱਗੀ ਨਾੜ ਨੂੰ।
ਅੱਛਾ ਅੱਛਾ ਜੀ।
ਤੇ ਅੱਗ ਫਿਰ ਬਹੁਤ ਜ਼ਿਆਦਾ ਮੱਚ ਪਈ। ਥੱਲੇ ਵੀ ਨਾੜ ਸੀ ਅੱਗ ਤੇ ਅੱਗੇ ਵੀ ਨਾੜ ਸੀ ਟਰੈਕਟਰ ਦੇ।
ਅੱਛਾ ਜੀ।
ਤੇ ਆਸੇ ਪਾਸੇ ਨਾੜ ਹੀ ਨਾੜ ਸਾਰਾ ਸੀ। ਫਿਰ ਮੈਂ ਜਦੋਂ ਜ਼ਿਆਦਾ ਲੱਗੀ ਤਾਂ ਛਾਲ ਟਰੈਕਟਰ ਤੋਂ ਚੱਲਦੇ ਤੇ ਛਾਲ ਮਾਰਤੀ ਟਰੈਕਟਰ ਤੋਂ।
ਠੀਕ, ਉਹ ਮੈਂ ਵੇਖੀ ਵੀਡੀਓ।
ਫਿਰ ਟਰੈਕਟਰ ਸਟੀਅਰਿੰਗ ਕੱਟਿਆ ਗਿਆ ਤੇ ਟਰੈਕਟਰ ਵਿੱਚ ਹੀ ਅੱਗ ਤੇ ਘੁੰਮੀ ਗਿਆ ਫਿਰ ਬਹੁਤ।
ਆ ਆਪਣੇ ਆਪ ਹੀ ਮੁੜੀ ਗਿਆ ਜੀ ਹੈਂ?
ਆਪਣੇ ਆਪ ਹੀ ਘੁੰਮੀ ਗਿਆ।
ਵਾਹ ਜੀ ਵਾਹ।
ਫਿਰ ਜਦੋਂ ਅੱਗ ਅੱਗਾ ਚਲੀ ਗਈ, ਫਿਰ ਨੇੜੇ ਹੋ ਕੇ ਸੋਟੀ ਲੈ ਕੇ ਰੇਸ ਮੱਠੀ ਕੀਤੀ, ਫਿਰ ਟਰੈਕਟਰ ਤੇ ਚੜ੍ਹੇ ਆ। ਤੇ ਟਰੈਕਟਰ ਨੂੰ ਰੋਕ ਕੇ ਤੇ ਫਿਰ ਉਹ ਵੀ ਮੈਂ ਵਾਹਣ ਲੱਗ ਪਿਆ।
ਅੱਛਾ ਅੱਛਾ ਜੀ, ਵਾਹ ਜੀ।
ਫਿਰ ਬੜਾ ਘੰਟਾ ਡੇਢ ਵਾਹਿਆ ਟਰੈਕਟਰ, ਅੱਗ ਬੁਝਦਾ ਤਿੱਕਣੀ ਫਿਰ ਬੜਾ ਟਰੈਕਟਰ ਵਾਹਿਆ।
ਵਾਹ ਜੀ।
ਤੇ ਬੜਾ ਮਤਲਬ ਕਿ ਜਿਹੜਾ ਕਿ ਨੇ ਸੰਘਰਸ਼ ਕੀਤਾ ਹੈ ਤੇ ਮਾਲਕ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਬਾਬਾ ਬਚਨ ਸਿੰਘ ਦੇ ਰਿਹਾ ਭਜਨਗੜ੍ਹ ਵਾਲੇ ਨੇ, ਧੰਨ ਗੁਰੂ ਨਾਨਕ ਨੇ।
ਬਹੁਤ ਵੱਡਾ ਸੰਘਰਸ਼, ਹਾਂਜੀ ਹਾਂਜੀ।
ਤੇ ਜਿਹੜਾ ਮੈਨੂੰ ਵੀ ਬਚਾ ਲਿਆ ਤੇ ਟਰੈਕਟਰ ਨੂੰ ਬਚਾ ਲਿਆ ਤੇ ਲੋਕਾਂ ਦੀ ਫਸਲ ਹੈ ਜਿਹੜੀ, ਹਾਂ, ਵੀਹ ਕਿੱਲੇ ਕਣਕ ਨਾਲ ਗੁਆਂਢੀਆਂ ਦੀ ਖਲੀ ਜਾਂਦੇ ਚੋਂ ਪੰਜ ਕਿੱਲੇ ਕਣਕ ਸੜ ਗਈ ਏ।
ਹਾਂਜੀ ਹਾਂਜੀ। ਫਸਲ ਹੀ ਬਚ ਗਈ।
ਤੇ ਫਿਰ ਵੀ ਅਸੀਂ ਚੌਦਾਂ ਪੰਦਰਾਂ ਕਿੱਲੇ ਕਣਕ ਜਿਹੜੀ ਏ ਉਹਦੇ ਵਿੱਚੋਂ ਬਚਾ ਲਈਏ।
ਅੱਛਾ ਅੱਛਾ ਜੀ। ਠੀਕ ਹੈ। ਹਾਂਜੀ, ਬਾਕੀ
ਹਾਂ, ਮੇਰਾ ਆਪਦਾ ਵੀ ਨਾੜ ਸੜ ਗਿਆ, ਛੇ ਕਿੱਲੇ ਨਾੜ ਮੇਰਾ ਸੜਿਆ ਹੈ। ਮੇਰੇ ਤੇ ਛੋਟੇ ਦੀ ਕਣਕ ਕਿੱਲਾ ਸੜ ਗਈ ਏ।
ਅੱਛਾ ਅੱਛਾ। ਠੀਕ ਹੈ।
ਤੇ ਜਿਹੜੀ ਨਹੀਂ ਬੜਾ ਸੰਘਰਸ਼ ਜਨਤਾ ਨੇ ਵੀ ਕੀਤਾ ਹੈ। ਤੇ ਆਪ ਵੀ ਟਰੈਕਟਰ ਤੇ ਹਾਂ ਬੜੀ ਜਨਤਾ ਆ ਗਈ ਤੇ ਬਹੁਤ ਖ- ਸੰਘਰਸ਼ ਕਰਨ ਦੇ ਬਾਵਜੂਦ ਜਿਹੜੀ ਇਹ ਕਣਕ ਉਹਨਾਂ ਦੀ ਤੇਰਾਂ ਚੌਦਾਂ ਕਿੱਲੇ ਕਣਕ ਬਚ ਗਈ।
ਹਾਂਜੀ, ਟਰੈਕਟਰ ਬਹੁਤ ਸੀ, ਹਾਂਜੀ ਹਾਂਜੀ, ਠੀਕ। ਵਾਹ ਜੀ, ਬੜੀ ਹਿੰਮਤ ਮਾਰੀ ਭਾਈ।
ਹਾਂਜੀ ਹਾਂਜੀ।
ਤੁਸੀਂ ਵੀ ਹੈਗੇ ਸੀ ਕੋਲ?
ਹਾਂ ਹਾਂ
ਹਾਂਜੀ, ਹੈਗੇ ਸੀ ਜੀ।
ਅੱਛਾ।
ਹਾਂ।
ਤੇ ਇਹਨਾਂ ਨੂੰ ਕੀ ਸਰਕਾਰ ਵੱਲੋਂ ਕੀ ਵੀ ਸਨਮਾਨਿਤ ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਕਿ ਨਹੀਂ ਜੀ?
ਸਨਮਾਨ ਤੇ ਕਰਨਾ ਚਾਹੀਦਾ ਜੇ ਬੰਦਿਆਂ ਨੂੰ ਅੱਗ ਦੇ ਵਿੱਚ ਇਹਦਾ ਨੁਕਸਾਨ ਹੋ ਸਕਦਾ ਸੀ, ਟਰੈਕਟਰ ਦਾ ਨੁਕਸਾਨ ਹੋ ਸਕਦਾ, ਇੰਨੀ ਮਸ਼ੀਨਰੀ ਦਾ ਨੁਕਸਾਨ ਹੋ ਸਕਦਾ ਸੀ ਤੇ ਬੰਦਾ ਹੀ ਸਾਡਾ ਜਾ ਸਕਦਾ ਸੀ।
ਹਾਂਜੀ, ਜਾਂ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਅਸੀਂ ਕੀ ਇਹ ਬੰਦਾ ਕਿੱਥੋਂ ਭਾਲਦੇ, ਜਾਂ ਮਸ਼ੀਨਰੀ ਸਾਡੀ ਫਿਰ ਵੀ ਬਣ ਜਾਂਦੀ, ਬੰਦਾ ਸੀ ਅਸੀਂ ਕਿੱਥੋਂ ਭਾਲਦੇ?
ਬਿਲਕੁਲ ਜੀ, ਬਹੁਤ ਕਿੱਥੋਂ? ਹਾਂਜੀ ਹਾਂਜੀ, ਬਿਲਕੁਲ ਜੀ। ਕਿੱਥੋਂ ਬਾਅਦ ਜੀ, ਸਿਰਫ ਲੋਕਾਂ ਦੇ ਸਹਾਇਤਾ ਪਿੱਛੇ ਵੀ ਚਲੋ ਅੱਗ।
ਆ ਉਹਦੀ ਸਹਾਇਤਾ ਪਿੱਛੇ ਕਣਕ ਗੁਆਂਢੀਆਂ ਦੀ ਸੜਦੀ ਸੀ, ਉਹਦੇ ਸੜਨ ਪਿੱਛੇ ਅਸੀਂ ਟਰੈਕਟਰ ਲਿਜਾ ਕੇ ਆਪਦਾ ਟਰੈਕਟਰ ਉੱਥੇ ਚਲਾਇਆ ਤੇ ਆਪਦੀ ਜਾਨ ਅਸੀਂ ਧੋਖੇ 'ਚ ਪਾ ਕੇ ਉਹਨਾਂ ਦੀ ਫਸਲ ਬਚਾਈ।
ਹਾਂਜੀ ਹਾਂਜੀ। ਵਾਹ ਜੀ, ਬਚਾਈ। ਨਹੀਂ ਨਹੀਂ, ਬੜੀ ਹਿੰਮਤ ਹੈ ਬਹੁਤ। ਤਾਂ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਕੋਈ ਨਾ ਕੋਈ ਸਨਮਾਨਿਤ ਕੀਤਾ ਜਾਵੇ।
ਹਾਂਜੀ ਹਾਂਜੀ ਹਾਂਜੀ।
ਉਹ ਲਾਲਚ ਨਹੀਂ ਕਰਦੇ ਵੀ ਸਾਨੂੰ ਕੋਈ ਦੋ ਕਰੋੜ ਰੁਪਈਆ ਦਿਓ, ਕਰੋੜ।
ਹਾਂ, ਨਹੀਂ ਨਹੀਂ, ਕੋਈ ਲਾਲਚ ਨਹੀਂ ਸਾਨੂੰ, ਅਸੀਂ ਤਾਂ ਸ਼ੁਕਰ ਏ ਉਹ
ਹਾਂਜੀ ਹਾਂਜੀ।
ਆ
ਮਾਲਕ ਦਾ ਕਰਨੇ, ਜਿਹੜੀ ਲੋਕਾਂ ਦੀ ਫਸਲ ਜਿਹੜੀ ਏ ਉਹ ਬਚ ਗਈ ਜਿਹੜੀ ਏ ਬਾਕੀ ਦੀ, ਨਹੀਂ ਤਾਂ ਇੰਨਾ ਵੀਹ ਕਿੱਲੇ ਥਾਂ ਉਹਨਾਂ ਦਾ ਖੜਾ ਸੀ ਇੱਕੋ ਟੁੱਕ ਤੇ ਉਹ ਸਾਰਾ ਹੀ ਸੜ ਜਾਣਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਿਹੜਾ ਉਹਦੇ ਚੋਂ ਮਤਲਬ ਤੇਰਾਂ ਚੌਦਾਂ ਕਿੱਲੇ ਕਣਕ ਜਿਹੜੀ ਉਹ ਬ- ਬਚ ਗਈ, ਜਨਤਾ ਨੇ ਮਦਦ ਕੀਤੀ ਉਹ ਸਤਿਗੁਰੂ ਨੇ ਤੇ ਜਿਹੜੀ ਨਾ ਕਿਰਪਾ ਕੀਤੀ ਤੇ ਉਹ ਬਚ ਗਈ ਏ।
ਬਹੁਤ ਮੁਸ਼ਕਲ ਹੋ ਜਾਣੀ ਸੀ। ਹਾਂਜੀ ਹਾਂਜੀ। ਹਾਂਜੀ। ਅ, ਬਾਕੀ ਕਹਿੰਦੇ ਵੀ ਲੋਕਾਂ ਦਾ ਹੌਸਲਾ ਵੱਧਦਾ ਹੈ ਜੇ ਇਸ ਤਰ੍ਹਾਂ ਕੋਈ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾਵੇ ਨਾ, ਤੇ ਬਹੁਤ ਲੋਕੀ ਇਸ ਅੱਗੇ ਚੰਗੇ
ਤੇ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਹਾਂ
ਯਾਰ ਹੌਸਲਾ ਤਾਂ ਵਧੂਗਾ ਚੰਗੇ ਕੰਮ
ਕੰਮ ਪਿੱਛੇ।
ਹਾਂ ਹਾਂ,
ਪਿੱਛੇ ਹੋਵੇ ਤਾਂ। ਇਹ ਤਾਂ ਹੁਣ ਉਹਨਾਂ ਕਣੀਆਂ ਦਾ ਤਾਂ ਨਾਲ ਹੀ ਖੜਾ ਸੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਨਾਲ ਹੀ ਖੜਾ ਫਿਰ ਵੀ।
ਇਹ ਤਾਂ ਉਹਨਾਂ ਗੁਆਂਢੀਆਂ ਦੀ ਕਣਕ ਪਿੱਛੇ ਲਗਾਇਆ ਟਰੈਕਟਰ ਉੱਥੇ,
ਹਾਂ, ਕਣਕ ਪਿੱਛੇ ਕਣਕ
ਹਾਂਜੀ, ਠੀਕ ਠੀਕ, ਅੱਛਾ
ਉੱਥੇ
ਖੜੀ ਸੀ ਉਹਨਾਂ ਦੇ,
ਅੱਛਾ।
ਕੁਝ ਵੀ ਹੋ ਸਕਦਾ ਸੀ।
ਕੁਛ ਹੀ ਹੋ।
ਹਾਂ, ਇਹ ਅੱਗ ਅੱਗੇ ਦੀ ਅੱਗੇ ਜਾ ਸਕਦੀ ਸੀ ਜੀ ਕਿਤੇ ਵੀ।
ਅੱਗ ਦੇ ਹੁਣ ਜਦੋਂ ਇਹਨੇ ਛਾਲ ਮਾਰ ਕੇ ਨਹੀਂ ਛਾਲ ਮਾਰਦਾ ਜੇ ਆਪ ਜਾ ਸੀ।
ਆਪ ਦਾ ਖਤਰਾ ਸੀ ਜਾਨ ਦਾ। ਹਾਂਜੀ ਹਾਂਜੀ।
ਹਾਂ
ਇਹ ਤਾਂ ਕੁਦਰਤੀ ਚਲੋ ਟਰੈਕਟਰ ਸਟਾਰਟ ਸੀ, ਘੁੰਮਦਾ ਰਿਹਾ, ਘੁੰਮਣ ਕਰਕੇ ਉਹ ਜਿਹੜਾ ਨਾੜ ਹੈਗਾ ਉਹ ਸੜ ਕੇ ਤੇ ਡਿੱਗਦਾ ਰਿਹਾ ਥੱਲੇ ਸੁਆ, ਨਹੀਂ ਤਾਂ ਟਰੈਕਟਰ ਨੂੰ ਅੱਗ ਲੱਗ ਸਕਦੀ ਸੀ।
ਹਾਂਜੀ ਹਾਂਜੀ। ਸਾੜ ਕੇ। ਠੀਕ ਠੀਕ। ਹਾਂਜੀ, ਟਾਇਰ ਡੀਜ਼ਲ ਹੁੰਦਾ ਜੀ
ਹਾਂ
ਹਾਂਜੀ,
ਵਿੱਚ ਬਹੁਤ ਹੀ ਆਉਂਦੇ।
ਹਾਂ, ਡੀਜ਼ਲ ਡੀਜ਼ਲ ਬੜੀ ਕਿਰਪਾ ਕੀਤੀ।
ਚਲੋ।
ਥੋੜਾ ਜਿਹਾ ਹੈ ਟਰੈਕਟਰ ਦਾ ਨੁਕਸਾਨ ਜੋ ਇਹ ਲੱਗਣ ਦੀ ਉਹ ਤਾਂ ਪੰਗਰ ਕੇ ਮੋਮ ਹੀ ਹੋ ਗਿਆ ਜਿਹੜਾ ਫੋਰ ਟਰੈਕਟਰ ਦਾ।
ਅੱਛਾ ਅੱਛਾ ਜੀ।
ਹਾਂਜੀ, ਤੇ ਅਗਲੀ ਜਾਲੀ ਵੀ ਜਿਹੜੀ ਉਹ ਵੀ ਮਤਲਬ ਗ- ਸੜ ਗਈ ਜਿਹੜੀ।
ਵੀ ਟਰੈਕਟਰ ਦਾ ਨੁਕਸਾਨ ਹੋਇਆ ਹੈ ਵੀ ਹੈਂ।
ਹਾਂ, ਨੁਕਸਾਨ ਹੋਇਆ ਕੁਛ ਟਰੈਕਟਰ ਦਾ, ਪਰ ਬਚਾਅ ਹੋ ਗਿਆ ਫਿਰ ਵੀ, ਇੰਨਾ ਨਹੀਂ ਟਾਇਰਾਂ ਟੂਰਾਂ ਦਾ ਤੇ ਬਚ ਗਿਆ, ਮਤਲਬ ਕਿ ਮੈਂ ਆਪ ਵੀ ਬਚ ਗਿਆ ਤੇ ਟਰੈਕਟਰ ਵੀ ਬਚ ਗਿਆ।
ਬਚਾ ਜੀ। ਹਾਂਜੀ ਹਾਂਜੀ। ਵਾਹ ਜੀ।
ਹਾਂਜੀ ਹਾਂਜੀ ਹਾਂ।
ਚਲੋ ਠੀਕ ਹੈ।
ਛਾਲ ਮਾਰੀ ਸੀ ਇਹਦੇ ਉੱਤੇ ਟਰੈਕਟਰ ਚੜ੍ਹ ਸਕਦਾ ਸੀ ਯਾਰ,
ਹਾਂ, ਛਾਲ ਚੱਲਦੇ
ਹਾਂ, ਕੁਛ ਵੀ,
ਕੁਝ ਵੀ
ਟਰੈਕਟਰ ਦੇ ਅੱਗ ਦੇ ਵਿੱਚੋਂ
ਬਿਲਕੁਲ ਜੀ, ਬਿਲਕੁਲ।
ਹੋ ਸਕਦਾ ਸੀ।
ਮੈਂ ਨਿਕਲਿਆ ਜੀ, ਅੱਗ ਦੇ ਵਿੱਚੋਂ ਨਿਕਲਿਆ ਮੈਂ ਬਾਹਰ ਜਿਹੜਾ ਹੈ।
ਹਾਂਜੀ ਹਾਂਜੀ। ਨਹੀਂ, ਉਹ ਮੈਂ ਵੀ ਥੋੜੀ ਵੀਡੀਓ ਵੇਖੀ ਸੀ, ਵਾਕਈ ਬੜੀ ਤੁਸੀਂ ਦਿਲ ਤਗੜਾ ਸੀ ਬੜਾ ਤੁਹਾਡਾ।
ਤੇ ਹਾਂਜੀ ਹਾਂ ਹਾਂਜੀ।
ਤੇ ਬਾਕੀ ਤੁਸੀਂ ਪੱਗ ਹੋਰ ਰੰਗ ਦੀ ਬੰਨੀ ਸੀ।
ਹਾਂ, ਪੱਗ ਉਦੋਂ ਹੋਰ ਰੰਗ ਦੀ ਸੀ।
ਹਾਂਜੀ ਹਾਂਜੀ। ਤੇ ਤਾਂ ਮੈਂ ਸਰਕਾਰ ਨੂੰ ਬੇਨਤੀ ਕਰਨਾ, ਸਰਾਰੀ ਸਾਹਿਬ ਜਾਂ ਹੋਰ ਵੀ ਜੋ ਵੀ ਜਿੰਨੀ ਸਰਕਾਰ ਹੈਗੀ ਏ, ਵੀ ਇਹਨਾਂ ਸਰਦਾਰ ਸਾਹਿਬ ਨੂੰ ਕੋਈ ਸਨਮਾਨਿਤ ਕੀਤਾ ਜਾਵੇ ਤੇ ਇਹਨੂੰ ਵੇਖ ਕੇ ਲੋਕ ਹੋਰ ਵੀ ਇਹ ਦੁੱਖ ਸੁੱਖ ਦੇ ਵਿੱਚ ਸਾਥ ਦੇਣਗੇ ਜੀ।
ਹਾਂਜੀ ਹਾਂਜੀ ਹਾਂ। ਹਾਂਜੀ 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 ਹਾਂ।
ਠੀਕ ਹੈ ਜੀ।
ਹਰ ਇੱਕ ਨੂੰ ਮੈਂ ਤਾਂ ਕਹਿੰਦਾ ਕਰਨਾ ਚਾਹੀਦਾ, ਕਿਸੇ ਦਾ ਨੁਕਸਾਨ ਹੋਣਾ
ਕਰਨਾ ਚਾਹੀਦਾ ਜੀ ਕਿਸੇ ਗਰੀਬ
ਹਾਂਜੀ ਹਾਂਜੀ।
ਹਰ ਇੱਕ ਨੂੰ ਆਪਾਂ ਤਾਂ ਬੇਨਤੀ ਕਰਨੇ
ਹਾਂ।
ਠੀਕ ਜੀ।
ਜਿਹੜੇ ਇਹ ਜਿਹੇ ਸੰਘਰਸ਼ ਜਿਹੜੇ ਕਰਨੇ ਚਾਹੀਦੇ ਨੇ, ਅੱਗੇ ਹੋ ਕੇ ਜਿਹੜੇ ਵੱਧ ਤੋਂ ਵੱਧ ਜਿਹੜੇ ਚੰਗੇ ਕੰਮ ਨੇ ਇਹ ਕਰਨੇ ਚਾਹੀਦੇ ਨੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਤੇ ਬੇਨਤੀ ਕਰਨੇ ਹਰ ਜਿਹੜੇ ਇਨਸਾਨ ਨੂੰ ਕਿ ਕਿਸੇ ਦਾ ਨੁਕਸਾਨ ਹੁੰਦਾ ਹੈ ਤੇ ਉਹਨੂੰ ਬਚਾਓ, ਮਤਲਬ ਕਿ ਜਿਹੜਾ ਨਾ।
ਠੀਕ ਹੈ। ਨੁਕਸਾਨ, ਹਾਂਜੀ ਹਾਂਜੀ, ਬਿਲਕੁਲ। ਹਾਂ, ਇਕੱਲਾ ਉਹ ਜ਼ਿਮੀਂਦਾਰ ਕੁਛ ਨਹੀਂ ਕਰ ਸਕਦਾ ਜਿਹਦੀ ਫਸਲ ਹੈ।
ਹਾਂਜੀ, ਨਹੀਂ, ਇਕੱਲਾ ਜ਼ਿਮੀਂਦਾਰ ਕੁਝ ਨਹੀਂ ਕਰ ਸਕਦਾ, ਉਹਨਾਂ ਨੂੰ ਤਾਂ ਸੋਝ ਬੁੱਝ ਨਹੀਂ ਰਹੇਗੀ ਘਰਦਿਆਂ ਨੂੰ ਤਾਂ ਉਦਣ ਵੀ ਕੀ ਬਣ ਜਾਏਗਾ ਸਾਡਾ, ਤਾਂ ਹੈਂ, ਖਾਣ ਨੂੰ ਦਾਣੇ ਵੀ ਨਹੀਂ ਬਚਣੇ ਇਸ ਉਹਨਾਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ। ਬਚਣੇ, ਹਾਂਜੀ। ਚਲੋ ਠੀਕ ਹੈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਮਿਹਰ। ਹਾਂ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਫਤਿਹ ਜੀ।
ਫਤਿਹ।
ਕੀ ਫਤਿਹ ਜੀ।
ਵਾਹਿਗੁਰੂ।
ਠੀਕ।